ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉਤਮ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਦ ਸਗਲ ਤੇ ਉਦਾਸ। ਸੁੰਦਰ ਚਤੁਰ ਤਤ ਕਾ ਬੇਤਾ, ਸਮਦਰਸੀ ਦ੍ਰਿਸ਼ਟੇਤਾ। ਏ ਫਲ ਤਿਸ ਜਨ ਕੈ ਮੋਹ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਇਹੋ ਨਿਧਾਨ ਜਪੈ ਮਨ ਕੋਏ, ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਰੂ ਗੋਬਿੰਦ ਨਾਮ ਤੁਧ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਮਤਾਂਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਪਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੁਰਲਭ ਤੇ ਤਤਕਾਲ ਉਧਾਰੈ। ਨਿਰਮਲ ਸੋਭਾ ਮਿਲਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਨੀ। ਦੂਖ ਰੋਗ ਸੇ ਭੈ ਭਰਮ, ਤਾ ਕੀ ਸੋਭਾ ਬਣੀ। ਜੋਤ ਤਾ ਕੀ ਸੋਭਾ ਬਣੀ। ਨਾਨਕ ਇਹ ਗੁਣ ਨਾਮ। ਥਿਤੀ ਗਉੜੀ ਮਹਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਅਨਕ ਭਾਂਤ ਹੋਇ ਪਸਰਿਆ ਨਾਨਕ ਏਕੰਕਾਰ। ਪੌੜੀ। ਏਕ ਓੰਕਾਰ ਪ੍ਰਭ ਕਰੋ ਗੁਰੂ ਗੋਬਿੰਦ ਗੋਪਾਲ ਪ੍ਰਭ ਸ਼ਰਨ ਪਰੋ ਹਰਿ ਰਾਏ। ਤਾ ਕੀ ਆਸ ਕਲਿਆਣ ਸੁਖ ਜਾਤੇ ਸਭ ਕਛ ਹੋਏ। ਚਾਰ ਕੁੰਟ ਜੈ ਦਿਸ ਭ੍ਰਮਿਓ ਤਿਸ ਬਿਨ ਵਰ ਨਾ ਕੋਏ। ਵੇਦ ਪੁਰਾਨ ਸਿਮਰਤ ਸੁਨੇ ਬਹੁ ਬਿਧ ਕਰੋ ਵਿਚਾਰ। ਪਤਿਤ ਉਧਾਰਨ ਭੈ ਹਰਨ ਸੁਖ ਸਾਗਰ ਨਿਰੰਕਾਰ। ਆਏ। ਜੋ ਚਾਹੇ ਸੋਈ ਮਿਲੈ ਨਾਨਕ ਹਰਿ ਗੁਣ ਗਾਏ। ਗੋਬਿੰਦ ਸਜ ਗੋਬਿੰਦ ਜਸ ਗਾਈਐ ਹਰਿ ਮੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ। ਸ਼ਲੋਕ। ਕਰੋ ਬੰਦ ਨਾਨਕ ਵਾਰ ਸ਼ਰਨ ਪਰੋ ਹਰਿ ਰਾਏ। ਭਰਮ ਕਟਿਐ ਨਾਨਕ ਸਾਧ ਸੰਗ ਦੁਤਿਆ ਭਉ ਮਿਟਾਏ। ਪੌੜੀ। ਦੁਤਿਆ ਦੁਰਮਤ ਦੂਰ ਕਰ ਗੁਰ ਸੇਵਾ ਕਰਨੀ ਤ।
ਰਾਮ ਰਤਨ।
Hello my YouTube family, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਜੀ ਸਾਰੇ? ਠੀਕ ਹੋਵੋਗੇ? ਮੈਂ ਵੀ ਠੀਕ ਹਾਂ। ਅਤੇ ਇੱਥੇ ਅਸੀਂ ਨਾ ਟਿੱਬੀ ਸਾਹਿਬ ਗੁਰਦੁਆਰਾ ਆਏ ਹੋਏ ਸੀਗੇ, ਰੋਪੜ ਦੇ ਲਾਗੇ ਦਰਿਆ ਦੇ ਕੰਢੇ 'ਤੇ ਜਿਹੜਾ ਟਿੱਬੀ ਸਾਹਿਬ ਗੁਰਦੁਆਰਾ ਸਥਿਤ ਹੈ, ਅਤੇ ਉੱਥੇ ਅਸੀਂ ਅੱਜ ਮੱਥਾ ਟੇਕਣ ਆਏ ਹੋਏ ਸੀ। ਮੈਂ ਸੋਚਿਆ ਚਲੋ ਵੀਡੀਓ ਬਣਾ ਕੇ ਤੁਹਾਨੂੰ ਵੀ ਦਰਸ਼ਨ ਕਰਵਾ ਦੇਵਾਂ, ਤੁਸੀਂ ਵੀ ਸਾਰੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਅਤੇ ਇਹ ਨਿਸ਼ਾਨ ਸਾਹਿਬ ਹੈ, ਦੇਖੋ, ਹੈ ਨਾ। ਕਿੰਨਾ ਕਹਿੰਦਾ ਏ ਘਰੇ ਲਾਵੇ। ਵਾਹਿਗੁਰੂ ਸੱਚੇ ਪਾਤਸ਼ਾਹ। ਐਵੇਂ ਫੋਟੋ ਰੱਖੀਆਂ ਹੋਈਆਂ ਵਿੱਚ। ਗੈਂਦਾ ਥੋੜੀ ਹੈ, ਦੂਰੋਂ ਗੈਂਦਾ ਲੱਗਦਾ, ਇਹ ਤਾਂ ਕੋਈ ਹੋਰ ਹੈ ਫੁੱਲ। ਕਿੰਨਾ ਵਧੀਆ। ਹੂੰ ਉਹ ਹੈ ਗੈਂਦਾ। ਉਹਦੇ ਡੰਗਰ ਰੱਖੇ ਹੋਏ ਇਹਨਾਂ ਨੇ। ਕਿੰਨੇ ਸੋਹਣੇ
ਦੋ ਢਾਈ ਲੱਖ ਦੇ ਸਾਰੇ ਫੁੱਲ ਲੱਗੇ ਹੋਏ।
ਹੈ
ਦੋ ਢਾਈ ਲੱਖ ਦੇ ਤਾਂ ਫੁੱਲ ਲੱਗੇ ਹੋਏ।
ਲੱਗੇ ਹੋਏ। ਹਾਂ, ਸਹੀ ਗੱਲ ਹੈ।
ਪਾਇਆ ਏ ਮਨ ਪਿਆਰਿਆ ਤੂੰ ਸਦਾ ਸਮਾਲੇ।
ਆਹ ਦੇ ਕਿੰਨੇ ਸੋਹਣੇ। ਆਹ ਮੈਨੂੰ ਲੱਗਦੀ ਚਮੇਲੀ ਹੈ।
ਯੋਗ ਕਰਮ ਸੋਨੇ ਦੀਤਾ ਚਲੈ ਨਾਹੀ ਪੀਰ ਨਾਹੀ ਥਾਪ ਥੀਵੈ ਚਲੈ ਨਾਹੀ ਨਾਮ ਜਾਈਐ।
ਨਹੀਂ, ਇਹ ਤਾਂ ਗੁਲਾਬ ਹੈ ਆਹ ਵਾਲਾ। ਇੱਕ ਪਾਸੇ ਗੁਲਾਬ ਲਾਇਆ ਹੈ ਇਹਨਾਂ ਨੇ।
ਐਸਾ ਕਮ ਮੂਲ ਨਾ ਕੀਚੈ ਸੰਤ ਪੁੱਛ ਵਸਾਈਐ। ਸਤਿਗੁਰੂ ਆਪ ਵਖਾਣਿਆ ਸੀਤਾ ਦੀਖੈ ਸਭ ਤੂੰ ਹੈ ਜਿਨ ਜਗਤ ਉਪਾਇਆ।
ਕਹ ਨਾਨਕ ਸੋ ਗੁਣ ਹੈ ਕੀ ਅੰਤ ਨਾ ਪਾਇਆ। ਸੂਰ ਨਰ ਮੁਨ ਜਨਮ ਖੋਜਦੀ ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਮਨ ਕਿਰਪਾ ਕੀਨੀ ਚਾ ਮਨ ਵਸਾਇਆ। ਜੀ ਜਨ ਸਭ ਤੁਧ ਪਾਇ ਵੇਖ ਪ੍ਰਸ਼ਨ ਆਇਆ। ਲਬ ਲੋਭ ਅਹੰਕਾਰ ਚੁਕਾ।
ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਕਲਮ ਕੀਤਾ। ਇਹ ਕੀ ਹੈ? ਸਿਰ ਪਾਇਆ ਸੀ ਇਹਦੇ 'ਚ।
ਪੈਸੇ ਪਾਏ ਵਿੱਚ।
ਹੁਣ ਤਾਂ ਪੈਸੇ ਪਾਏ ਹੋਣੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਾਸ ਜਮੂਰਾਂ ਨਾਲ ਨੋਚ ਨੋਚ ਕੇ ਤਸੀਹਾ। ਹਾਏ ਹਾਏ, ਆਹ ਜਮੂਰ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਇਆ ਸੀ, ਸ਼ਹੀਦ ਕੀਤਾ ਸੀ। ਓ ਹੋ ਹੋ। ਭਾਈ ਸੁਬੇਰਾ ਸਿੰਘ, ਭਾਈ ਸਾਹਿਬਾ ਸਿੰਘ ਜੀ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ। ਬਾਪ ਰੇ। ਜ਼ਾਲਮ ਜ਼ਕਰੀਆ ਖਾਨ ਦੇ ਹੁਕਮ ਨਾਲ ਸਿੱਖਾਂ ਦੇ ਸਿਰ ਸਿਰਾਂ ਦੇ ਮੁੱਲ ਪਾਏ ਗਏ। ਬੱਚਿਆਂ ਦੇ ਟੋਟੇ ਟੋਟੇ ਕਰਕੇ ਮਾਤਾ ਦੇ ਗਲੇ ਵਿੱਚ ਪਾ ਕੇ ਸ਼ਹੀਦ ਕੀਤਾ। ਬੱਚਿਆਂ ਨੂੰ ਨੇਜਿਆਂ ਤੇ ਟੰਗ ਕੇ ਸ਼ਹੀਦ ਕੀਤਾ। ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ। ਮੋਤੀ ਰਾਮ ਮਹਿਰਾ ਦੇ ਪਰਿਵਾਰ ਨੂੰ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ। ਬਾਬਾ ਦੀਵਾਨ ਟੋਡਰਮੱਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜਗ੍ਹਾ ਖਰੀਦੀ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਮੋਤੀ ਰਾਮ ਮਹਿਰਾ ਜੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਗਰਮ ਗਰਮ ਦੁੱਧ ਛਕਾਇਆ ਗਿਆ। ਭਾਈ ਤਾਰੂ ਸਿੰਘ ਜੀ ਖੋਪੜੀ ਲਾਹ ਕੇ ਸ਼ਹੀਦ ਕੀਤਾ। ਭਾਈ ਕਨ੍ਹਈਆ ਜੀ, ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ।
ਭਾਈ ਮਨੀ ਸਿੰਘ ਜੀ ਦੇ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ। ਕਿੰਨੇ ਤਸੀਹੇ ਸਾਡੇ ਲਈ ਕੀਤੇ ਆ ਸਾਡੇ ਗੁਰੂਆਂ ਨੇ। ਭਾਈ ਦਿਆਲਾ ਜੀ ਨੂੰ ਦੇਗਾ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ। ਇਹ ਸੀ ਇਤਿਹਾਸ ਜੋ ਸਾਡੇ ਸਿੱਖਾਂ ਦੇ ਲਈ ਸ਼ਹੀਦ ਹੋਏ।
ਸਹਿਸ ਬਨ ਜਾਏ ਲੰਕ ਜੋ ਤੇਰਾ ਸਹਿਸ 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 ਮੂਰਤ ਅਨੇਕ ਗੁਣ, ਸਹਿਸ ਪਦ ਦੇਖਨ ਅਨੇਕ ਪਦ ਰੰਗ, ਸਹਿਸ ਸ਼ਬਦ ਰੰਗ ਹਰੀ ਗੁਰ ਚਰਨ। ਸਭ ਮੈਂ ਜੋਤ ਜੋਤ ਹੈ ਸਭ ਮੈਂ। ਗੁਰ ਸਾਖੀ ਜੋਤ ਪਾਏ ਬਸੋ ਜੋਤ ਪਾਵੈ।
ਚਲੋ ਜੀ, ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਜੀ ਦੇ, ਮੱਥਾ ਟੇਕ ਲਿਆ, ਲੰਗਰ ਛਕ ਲਿਆ। ਚਲੋ ਜੀ, ਹੁਣ ਅਸੀਂ ਘਰ ਨੂੰ ਜਾ ਰਹੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।